ਖੇੜਾ ਪਾਤਸ਼ਾਹ ਏ, ਮੁੱਲਾਂਪੁਰ ਗਰੀਬ ਦਾਸ ਦਾ ਜਿਹੜਾ ਖੇੜਾ ਪਾਤਸ਼ਾਹ ਏ, ਨਵੀਂ ਬਿਲਡਿੰਗ ਬਣੀ ਹੈ ਇਹਨਾਂ ਦੀ। ਤੋ ਅਕਸਰ ਤੁਸੀਂ ਦੇਖਿਆ ਹੋਣਾ ਹੈ ਕਿ ਮੰਦਰਾਂ ਗੁਰਦੁਆਰਿਆਂ ਦੇ ਵਿੱਚ ਜਿਹੜੇ ਵੱਡੇ ਵੱਡੇ ਗੁੰਮਚ ਬਣਾਏ ਹੁੰਦੇ ਨੇ, ਗੁੰਮਚੀਆਂ ਬਣਾਈ ਹੁੰਦੀਆਂ ਨੇ, ਉਹਦੇ ਵਿੱਚ ਬਹੁਤ ਜਿਹੜੀ ਬਰੀਕੀ ਦੇ ਨਾਲ ਕਾਰਾਗਰੀ ਕੀਤੀ ਹੁੰਦੀ ਹੈ। ਸੋ ਉਹ ਜਿਹੜੀ ਕਾਰਾਗਰੀ ਹੁੰਦੀ ਹੈ, ਉਹਦੇ ਵਿੱਚ ਬੜਾ ਜਿਹੜਾ ਸਮਾਂ ਲੱਗਦਾ ਏ, ਬੜੇ ਹੱਥ ਦੀ ਸਫਾਈ ਹੁੰਦੀ ਹੈ, ਟਾਈਮ ਲੱਗਦਾ ਏ। ਤੇ ਉਹ ਜਿਹੜਾ ਟਾਈਮ ਲੱਗਦਾ ਏ, ਉਹ ਮਿਹਨਤਾਂ ਕਰਕੇ ਲੱਗਦਾ ਏ। ਸੋ ਤੁਸੀਂ ਅਕਸਰ ਮੰਦਰਾਂ ਦੇ ਗੁਰਦੁਆਰਿਆਂ ਦੇ ਵਿੱਚ ਵੇਖਿਆ ਹੋਣਾ ਏ ਕਿ ਜਿਹੜੇ ਮੀਨਾਕਾਰੀ ਹੁੰਦੀ ਹੈ, ਕਿਉਂਕਿ ਰਾਜਿਆਂ ਕੇ ਸਮੇਂ ਤੋਂ ਵੀ, ਜਦੋਂ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਵੇਖਦੇ ਹਾਂ ਤਾਂ ਰਾਜੇ ਦੇ ਸਮੇਂ ਤੋਂ ਵੀ ਬਹੁਤ ਬਰੀਕੀ ਦੇ ਵਿੱਚ ਜਿਹੜੀ ਮੀਨਾਕਾਰੀ ਕੀਤੀ ਜਾਂਦੀ ਸੀ। ਉਹ ਜਿਹੜੇ ਲੋਕ ਹੁੰਦੇ ਨੇ, ਉਹ ਜਿਹੜੇ ਬਹੁਤ ਜ਼ਿਆਦਾ ਮਿਹਨਤੀ ਲੋਕ ਹੁੰਦੇ ਨੇ। ਸੋ ਦੇਖੋ, ਤਸਵੀਰਾਂ ਦੇਖੋ ਕਿ ਬਾਈ ਦੇ ਵੱਲੋਂ ਜਿਹੜੀ ਕਾਰਾਗਰੀ ਕੀਤੀ ਜਾ ਰਹੀ ਹੈ, ਇਸ ਦੇ ਵੱਲੋਂ ਜਿਹੜੀ ਇਹ ਮੀਨਾਕਾਰੀ ਕੀਤੀ ਜਾ ਰਹੀ ਹੈ। ਦੇਖੋ, ਓਮ ਦਾ ਜਿਹੜਾ ਇਹ ਚਿੰਨ੍ਹ ਹੈ ਓਮ ਦਾ, ਤਾਂ ਇਹਨੂੰ ਬੜੇ ਤਰੀਕੇ ਦੇ ਨਾਲ, ਸਫਾਈ ਦੇ ਨਾਲ ਜਿਹੜਾ ਇਹਨੂੰ ਘੜਿਆ ਜਾ ਰਿਹਾ ਹੈ, ਬੜੀ ਸਫਾਈ ਦੇ ਨਾਲ, ਹੱਥ ਦੀ ਸਫਾਈ ਦੇ ਨਾਲ। ਉਸ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਦੇਖੋ, ਉਹ ਓਮ ਦਾ ਨਿਸ਼ਾਨ ਤੇ ਇਹ ਇੱਕ ਓੰਕਾਰ ਜਿਹੜਾ ਬੜੇ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਬਣਾਇਆ ਗਿਆ ਏ। ਤੇ ਇਹ ਜਿਹੜਾ ਖੇੜਾ ਪਾਤਸ਼ਾਹ ਏ, ਮੁੱਲਾਂਪੁਰ ਗਰੀਬ ਦਾਸ ਦਾ ਜਿਹੜਾ ਖੇੜਾ ਪਾਤਸ਼ਾਹ ਏ, ਨਵੀਂ ਬਿਲਡਿੰਗ ਬਣੀ ਹੈ ਇਹਨਾਂ ਦੀ। ਤੋ ਸਾਰਾ ਕੰਮ ਜਿਹੜਾ ਇਸ ਵੀਰ ਜੀ ਵੱਲੋਂ ਕੀਤਾ ਗਿਆ ਏ, ਬੜੀ ਸਫਾਈ ਦੇ ਨਾਲ ਜਿਹੜਾ ਕੰਮ ਕੀਤਾ ਗਿਆ ਏ। 4-5 ਮਹੀਨੇ ਹੋ ਗਏ ਲਗਾਤਾਰ ਜਿਹੜਾ ਇਹ ਕੰਮ ਚੱਲ ਰਿਹਾ। ਸੋ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦਾ ਜਿਹੜਾ ਇਸ ਕੰਮ ਦੇ ਵਿੱਚ ਜਿਹੜਾ ਇਹਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ, ਕਿਸ ਤਰੀਕੇ ਦੇ ਨਾਲ ਇਹ ਸਿੱਖੇ ਹੈ ਜਾਂ ਇਹਨਾਂ ਦੇ ਬੱਚੇ ਹੈ, ਉਹ ਇਹ ਕੰਮ ਕਰ ਸਕਦੇ ਜਾਂ ਨਹੀਂ, ਉਹ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਸੀਤਾਰਾਮ।
ਸੀਤਾਰਾਮ।
ਹਾਂਜੀ।
ਅੱਛਾ, ਤੁਹਾਡਾ ਤਾਂ ਨਾਮ ਹੀ ਸੀਤਾਰਾਮ ਹੈ। ਤੁਹਾਡਾ ਤਾਂ ਕਹਣਾ ਭਗਵਾਨ ਹੀ ਵਸਿਆ ਵਾ ਨਾਮ ਵਿੱਚ ਜੀ।
ਬਾਈ ਜੀ।
ਤੁਸੀਂ ਜਿਸ ਤਰ੍ਹਾਂ ਹੁਣ ਜਿਸ ਤਰੀਕੇ ਨਾਲ ਮੰਦਰਾਂ ਦੇ ਵਿੱਚ ਵੀ ਜਾਂਦੇ ਆ, ਗੁਰਦੁਆਰਿਆਂ ਵਿੱਚ ਵੀ ਜਾਂਦੇ ਹੋਣੇ, ਮਸਜਿਦਾਂ ਵਿੱਚ ਵੀ ਜਾਂਦੇ ਹੋਣੇ।
ਹਾਂਜੀ, ਚਲੇ।
ਤੇ ਸਾਰਾ ਜਿਹੜਾ ਤੁਹਾਡਾ ਕਾਰਾਗਰੀ ਹੈ, ਤੁਹਾਡੇ ਹੱਥਾਂ ਦੇ ਸਫਾਈ ਦੇ ਵਿੱਚ ਘੁੰਮਦਾ ਹੈ ਸਾਰੀ ਗੱਲਬਾਤ ਆ।
ਹਾਂਜੀ, ਹਾਂਜੀ।
ਤਾਂ ਉਹ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਜਿਹੜਾ ਪ੍ਰੋਫੈਸ਼ਨਲ ਤੌਰ ਤੇ ਬਣਾਉਂਦੇ ਆ ਜਾਂ ਕਿਸ ਤਰੀਕੇ ਦੇ ਨਾਲ ਸਫਾਈ ਦਿੰਦੇ ਆ, ਉਹਦੇ ਬਾਰੇ ਦੱਸੋ ਜਰਾ।
ਬਾਈ ਜੀ, ਹੱਥ ਦੀ ਕਾਰਾਗਰੀ ਹੈ ਸਾਰੀ। ਠੀਕ ਹੈ ਜੀ। ਬਾਕੀ ਛੋਟੇ ਛੋਟੇ ਔਜ਼ਾਰ ਹੁੰਦੇ ਆ ਬਰੀਕੀ ਕੰਮ ਵਾਸਤੇ, ਵੱਡਾ ਔਜ਼ਾਰ ਚੱਲਦਾ ਨਹੀਂ ਹੈ ਜੀ। ਬਹੁਤ ਲੱਗੇ ਵੀ ਜੀ ਬਾਬੇ ਦੀ ਕਿਰਪਾ ਨਾਲ।
ਦੇਖੋ, ਕੋਈ ਵੀ ਕੰਮ ਹੈ, ਕਈ ਲੋਕ ਤਾਂ ਸਿੱਧੀ ਕੰਧ ਵੀ ਨਹੀਂ ਬਣਾ ਸਕਦੇ ਹੈ, ਪਰ ਤੁਹਾਡੇ ਵੱਲੋਂ ਤਾਂ ਜਿਹੜੀ ਇਹ ਬਰੀਕੀ ਦੇ ਨਾਲ ਜਿਹੜਾ ਇਹ ਮੀਨਾਕਾਰੀ ਲਾ ਲਓ, ਕਾਰਾਗਰੀ ਕੀਤੀ ਜਾਂਦੀ ਹੈ, ਇਹ ਸਦੀਆਂ ਸਦੀਆਂ ਤੱਕ ਯਾਦ ਵੀ ਰੱਖਿਆ ਜਾਂਦਾ ਹੈ, ਕਿਉਂਕਿ 100-100 ਸਾਲ, 200 ਸਾਲ ਜਿਹੜੀ ਬਿਲਡਿੰਗ ਆ ਇਹ ਰਹਿੰਦੀ ਆ, ਇਹ ਲੋਕ ਯਾਦ ਕਰਦੇ ਹੈ। ਅੱਜ ਵੀ ਜਿਹੜਾ ਤਾਜ ਮਹਿਲ ਅੱਜ ਵੀ ਬਣਿਆ ਹੋਇਆ ਹੈ, ਉਹ ਕਾਰੀਗਰਾਂ ਨੇ ਹੀ ਬਣਾਇਆ ਹੋਇਆ ਹੈ, ਉਹ ਤੁਹਾਡੇ ਵਰਗੇ ਕਾਰੀਗਰ ਤੇ। ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇਹ ਤੁਹਾਡੇ ਹੱਥ ਦੀ ਸਫਾਈ ਹੈ, ਤੁਹਾਡੇ ਅੰਦਰੋਂ ਮਿਲੀ ਹੈ ਤੁਹਾਨੂੰ, ਜਾਂ ਰੱਬ ਦੇ ਵੱਲੋਂ ਇੱਕ ਗੁਣ ਹੈ, ਜਾਂ ਤੁਸੀਂ ਇੱਕ ਸਿੱਖਿਆ ਹੈ?
ਬਸ ਰੱਬ ਦੇ ਵੱਲੋਂ ਹੀ ਕਹਿ ਸਕਦੇ ਹਾਂ ਗੁਣ। ਬਾਕੀ ਮੇਰੇ ਪੇਰੈਂਟਸ, ਮਤਲਬ ਕਿ ਬਾਪੂ ਜੀ ਇਹੀ ਕੰਮ ਕਰਦੇ ਸੀ, ਉਹਨਾਂ ਕੋਲੋਂ ਸਿੱਖਿਆ ਜੀ। ਉਸ ਟਾਈਮ ਰੋਜ਼ਗਾਰ ਤਾਂ ਥੇ, ਪਰ ਸਾਨੂੰ ਨਹੀਂ ਕਿਸਮਤ ਮਾ ਥੀ ਨੌਕਰੀ ਜੀ। ਅਬ ਮੈਂ ਬੀਏ ਫਸਟ ਈਅਰ ਮੈਂ ਨੌਕਰੀ ਉਹ ਛੱਡੀ ਵੀ ਜੀ ਪੜ੍ਹਾਈ। ਅੱਛਾ। ਠੀਕ ਹੈ ਜੀ, ਮਤਲਬ ਕਿ 94 ਚ ਮੇਰੀ ਫਸਟ ਈਅਰ ਹੈ।
ਫਸਟ ਈਅਰ ਤੁਸੀਂ ਕਰਤੀ?
ਹਾਂਜੀ, ਉਹਦੇ ਬਾਅਦ ਫਿਰ ਘਰ ਕੀ ਪਰਿਸਥਿਤੀ ਐਸੀ ਹੋ ਗਈ ਵੀ ਮੈਨੂੰ ਪੜ੍ਹਾਈ ਛੱਡਣੀ ਪਈ। ਅੱਛਾ। ਫਿਰ ਹੌਲਾ ਹੌਲਾ ਹੋਰ ਕੰਮ ਕਰਦਾ ਰਿਹਾ ਪਹਿਲੇ ਮੈਂ।
ਤਰੀਕੇ ਦੇ ਨਾਲ ਤੁਹਾਡੇ ਹੱਥ ਦੇ ਵਿੱਚ ਸਫਾਈ ਹੈ, ਤਾਂ ਤੁਹਾਡੇ ਬਾਪੂ ਜੀ ਦੀ ਦੇਣ ਹੈ, ਬਾਪੂ ਜੀ ਦੇ ਨਾਲ ਨਾਲ ਕੰਮ ਕਰਦੇ ਰਹੇ ਤੁਸੀਂ?
ਹਾਂਜੀ, ਬਾਪੂ ਜੀ ਦੀ ਦੇਣ ਹੈ ਜੀ, ਬਾਪੂ ਦੇ ਨਾਲ ਹੀ ਕੰਮ ਕਰਿਆ ਜੀ, ਉਹਨਾਂ ਤੋਂ ਕੋਲੋਂ ਸਿੱਖਿਆ ਜੀ। ਬਸ ਉਨੀ ਕੀ ਦੇਣ ਹੈ ਜੀ, ਕੁਛ ਮਾਲਕ ਕੀ ਕਿਰਪਾ ਵੀ ਹੱਥ 'ਚ ਸਫਾਈ ਦੇਈ ਵੀ ਮਾਲਕ ਨੇ।
ਅੱਛਾ, ਸ਼ੁਰੂ ਕਿੱਥੋਂ ਹੋਇਆ ਇਹ? ਕਿਉਂਕਿ ਕੋਈ ਕਿਸੇ ਤਰ੍ਹਾਂ ਦਾ ਬੈਕਗਰਾਉਂਡ ਹੁੰਦਾ ਹੈ ਕਿ ਤੁਹਾਡੇ ਦਾਦੇ ਪੜਦਾਦੇ ਉਹ ਤੋਂ ਅੱਗੇ ਅੱਗੇ ਕਿਤੇ ਨਾ ਕਿਤੇ ਰਾਜੇ ਮਹਾਰਾਜੇ ਕੇ ਟਾਈਮ ਕੰਮ ਕਰਦੇ ਹੋਵੇ।
ਨਹੀਂ ਜੀ, ਮੇਰੇ ਬਾਪੂ ਹੀ ਕਰਦੇ ਸੀ, ਉਹਨਾਂ ਦੇ ਮਾਮਾ ਜੀ ਕਰਦੇ ਸੀ ਪਹਿਲੇ ਜੀ।
ਥੋੜ੍ਹਾ ਸਾਹਮਣੇ।
ਉਹਨਾਂ ਦੇ ਮਾਮਾ ਜੀ ਕੋਲੋਂ ਬਾਪੂ ਜੀ ਨੇ ਸਿੱਖਿਆ ਜੀ। ਫਿਰ ਉਹਨਾਂ ਦੇ ਬਦੌਲਤ ਅਸੀਂ ਅੱਜ ਇੱਥੇ ਬੈਠੇ ਤੁਹਾਡੇ ਸਾਹਮਣੇ ਜੀ।
ਅੱਛਾ, ਪੜ੍ਹੇ ਲਿਖੇ ਲੋਕ ਹੈ, ਕਈ ਜਿਹੜੇ ਪੜ੍ਹੇ ਲਿਖੇ ਲੋਕ ਹੈ, ਉਹ ਚਾਹੁੰਦੇ ਵੀ ਅਸੀਂ ਹੱਥ ਦਾ ਜਿਹੜਾ ਕੰਮ ਨਹੀਂ ਕਰੀਏ, ਅਸੀਂ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਨੌਕਰੀ ਪੇਸ਼ੇ ਵਾਲੀ ਜ਼ਿੰਦਗੀ ਜੀਏ, ਵੀ ਜੈਂਟਲਮੈਨ ਬਣ ਕੇ ਜਾਈਏ, ਜੈਂਟਲਮੈਨ ਬਣ ਕੇ ਆਈਏ, ਅਫਸਰ ਬਣ ਕੇ ਜਾਈਏ, ਅਫਸਰ ਬਣ ਕੇ ਆਈਏ। ਉਹ ਕਦੇ ਦਿਮਾਗ ਵਿੱਚ ਸੋਚਿਆ ਵੀ ਕੁਛ ਨੌਕਰੀ ਵਗੈਰਾ ਕਰੀਏ?
ਨਹੀਂ ਜੀ, ਮੈਨੂੰ ਇਹ ਕੰਮ ਬਹੁਤ ਵਧੀਆ ਲੱਗਿਆ ਜੀ। ਇਸ ਕੰਮ 'ਚ ਇੱਜ਼ਤ ਵੀ, ਲੋਕ ਇੱਜ਼ਤ ਵੀ ਕਰਦੇ ਆ ਜੀ, ਪੈਸਾ ਵੀ ਮਾਲਕ ਨਾਲ ਸੋਹਣਾ ਮਿਲ ਜਾਂਦਾ ਹੈ, ਸੰਤੁਸ਼ਟੀ ਹੈ ਜੀ। ਇਸ ਕੰਮ 'ਚ ਸਾਨੂੰ ਸੰਤੁਸ਼ਟੀ ਹੈ ਜੀ। ਬਾਕੀ ਮਾਲਕ ਕੀ ਪੂਰੀ ਕਿਰਪਾ ਜੀ।
ਜ਼ਿਆਦਾਤਰ ਦੇਖਿਆ ਜਾਂਦਾ ਏ ਕਿ ਜਿਹੜੇ ਹੋਰ ਕੰਮ ਹੈ ਉਹ ਧੱਕਾ ਖੜਕਦਾ ਏ। ਕਿਤੇ ਵੀ ਜਾ ਕੇ ਦੇਖ ਲਓ ਵੀ ਜਿਹੜੇ ਲੋਕ ਹੈ ਨਾ ਬੇਰੁਜ਼ਗਾਰ ਇੰਨੇ ਆ, ਕਿਸੇ ਕੰਮ ਨੂੰ ਤੁਸੀਂ ਦੇਖ ਲਓ, ਪਰ ਤੁਹਾਡੇ ਕੰਮ ਦੇ ਵਿੱਚ ਬਹੁਤ ਘੱਟ ਲੋਕ ਵੇਖਣ ਨੂੰ ਮਿਲਦੇ ਆ।
ਹਾਂਜੀ, ਇਸ ਕੰਮ 'ਚ ਬਹੁਤ ਘੱਟ ਹੈ ਜੀ। ਇਸ ਚੀਜ਼ ਦੇ ਕਾਰੀਗਰ ਬਹੁਤ ਕਮ ਹੈ ਜੀ। ਮਤਲਬ ਕਿ 20-50 ਕਿਲੋਮੀਟਰ ਮਾ ਇੱਕ ਦੋ ਬੰਦਾ ਹੀ ਮਿਲੇਗਾ ਜੀ, ਇੱਕ ਦੋ ਆਦਮੀ ਇਸ ਲਾਈਨ 'ਚ ਮਿਲੇਗਾ ਜੀ।
ਕੀ ਲੱਗਦਾ ਵੀ ਲੋਕ ਮਿਹਨਤ ਨਹੀਂ ਕਰਨਾ ਚਾਹੁੰਦੇ?
ਬਾਈ ਜੀ, ਇਸ ਕੰਮ ਤੋਂ ਸਾਰੇ ਹੁਣ ਪਿੱਛੇ, ਅੱਜ ਕੱਲ੍ਹ ਕੇ ਮੁੰਡੇ ਤੁਹਾਨੂੰ ਪਤਾ ਹੀ ਹੈ ਜੀ, ਹਾਈ ਫਾਈ ਮੁੰਡੇ ਹੈ, ਇਸ ਕੰਮ ਨੂੰ ਕੋਈ ਕਰਨਾ ਹੀ ਨਹੀਂ ਚਾਹੁੰਦਾ ਜੀ।
ਜਦੋਂ ਤੁਸੀਂ ਇਸ ਕੰਮ ਵਿੱਚ ਆਏ, ਤੁਹਾਡਾ ਮਨ ਕਰਿਆ ਤਾਂ ਵੀ ਮੈਂ ਹੁਣ ਇਸੀ ਕੰਮ ਦੇ ਵਿੱਚ ਹੀ ਲੱਗਣਾ ਹੈ?
ਬਸ ਸ਼ੁਰੂ ਸ਼ੁਰੂ 'ਚ ਦਿੱਕਤ ਆਈ ਥੋੜ੍ਹੀ ਜਿਹੀ, ਬਸ ਜਿੱਥੇ ਦਾ ਇੰਟਰਸਟ ਵੱਧਦਾ ਗਿਆ ਆਪਣਾ, ਫਿਰ ਇਸੇ 'ਚ ਰੁਝਾਨ ਹੋ ਗਿਆ ਸਾਰਾ ਹੀ।
ਅੱਛਾ, ਕਿਸ ਤਰੀਕੇ ਦੀ ਜਿਹੜੀ ਬਿਲਡਿੰਗਾਂ ਬਣਾਉਂਦੇ ਆ ਜਾਂ ਕਿਸ ਤਰੀਕੇ ਦੇ ਨਾਲ ਤੁਸੀਂ ਕੰਮ ਕਰਦੇ ਆ, ਉਹ ਵੀ ਦੱਸੋ ਜਰਾ।
ਬਾਈ ਜੀ, ਦੇਖੋ, ਤੁਹਾਡੇ ਸਾਹਮਣੇ ਹੀ ਹੈ, ਸਾਰਾ ਕੰਮ ਹੋਇਆ ਬਾਈ।
ਤੁਹਾਡੇ ਹੱਥ ਤੋਂ ਹੋਇਆ?
ਹਾਂਜੀ।
ਠੀਕ ਹੈ।
ਬਸ ਨੀਚੇ ਦੇ ਹੀ ਅਗਰ ਆਪਾਂ ਡਿਜ਼ਾਈਨਿੰਗ, ਨੀਚੇ ਦੇ ਹੋਰ ਵੀ ਡਿਜ਼ਾਈਨਿੰਗ, ਮਤਲਬ ਕਿ ਜੈਸੇ ਜੈਸੇ ਹੁਣ ਤੁਸੀਂ ਸਪੋਜ਼ ਕਰੋ ਤੁਸੀਂ ਮੰਦਰ ਬਣਾਉਣਾ ਜੀ, ਤੁਸੀਂ ਕੋਈ ਡਿਜ਼ਾਈਨਿੰਗ ਤਾਂ ਕਰਦੇ ਆ ਜੀ, ਦੂਜੇ ਪਿੱਲਰ ਵੀ ਚੱਲਦੇ ਆ ਆਪਣੇ ਕੋਲ, ਕਟਵੇਂ ਪਿੱਲਰ, ਮਤਲਬ ਕਿ ਡਿਜ਼ਾਈਨਦਾਰ, ਹੋਰ ਵੀ ਡਿਜ਼ਾਈਨ ਵਾਲੇ ਬੰਦਾ, ਜੈਸੇ ਜੈਸੇ ਮਤਲਬ ਕਿ ਬੰਦਾ ਕੰਮ ਕਰਵਾਉਣਾ ਚਾਹੁੰਦਾ, ਵੈਸੇ ਆਪਾਂ ਕੰਮ ਕਰ ਦਿੰਦੇ ਆ ਜੀ।
ਅੱਛਾ, ਜਿਸ ਤਰੀਕੇ ਦੇ ਨਾਲ ਮੰਨ ਲਓ ਵੀ ਕਿਸੇ ਬੰਦੇ ਨੇ ਨਕਸ਼ਾ ਬਣਾਇਆ ਹੈ, ਤਾਂ ਨਕਸ਼ੇ ਦੇ ਤਰੀਕੇ ਦੇ ਨਾਲ ਵੀ ਕੰਮ ਕਰਦੇ ਹੋ?
ਹਾਂਜੀ, ਹਾਂਜੀ, ਨਕਸ਼ਾ, ਜਿਸ ਤਰੀਕੇ ਨਾਲ ਨਕਸ਼ਾ ਬਣਾਉਂਦੇ ਆ, ਉਸ ਤਰੀਕੇ ਨਾਲ ਵੀ ਕੰਮ ਕਰ ਦਿੰਦੇ ਆ ਜੀ। ਬਾਕੀ ਗੁੰਬਦ ਦੇਖੋ ਜੀ, ਹੁਣ ਕਈ ਮਿਸਤਰੀ ਆ ਜੀ, ਹੁਣ ਮੰਨ ਲਓ ਜੀ ਮੇਰਾ ਮੰਦਰ ਬਣਾਇਆ ਵਾ, ਕੋਈ ਦੂਸਰਾ ਨਹੀਂ ਬਣਾ ਸਕਦਾ ਜੀ। ਠੀਕ ਹੈ ਜੀ, ਮਤਲਬ ਕਿ ਬਣਾ ਤਾਂ ਸਕਦੇ ਆ, ਮਤਲਬ ਕਿ ਉਤਨਾ ਥੋੜਾ ਹੇਰ ਫੇਰ ਹੋਏਗਾ ਜੀ, लेकिन एक्यूरेट काम जो मैं कर रहा हूँ, मैं ही कर रहा हूँ जी। ठीक है जी, ये मेरा पार्टनर है जी, ये भी बराबर का कारीगर है, ਸਾਰੇ ਇਕੱਠੇ ਕੰਮ ਕਰਦੇ ਹਾਂ ਅਸੀਂ, 10 ਸਾਲ ਤੋਂ ਇਕੱਠੇ ਹੀ।
ਹੁਣ ਤੁਸੀਂ ਜਿਹੜਾ ਇਹ ਸ਼ੇਪ ਦੇ ਰਹੇ ਹੋ, ਓਮ ਦੀ ਸ਼ੇਪ ਦੇ ਰਹੇ ਆ, ਇਹਦੇ ਵਿੱਚ ਇੱਕ ਸ਼ੇਪ ਦੇਣੇ ਦੇ ਵਿੱਚ ਤੁਹਾਡਾ ਜਿਹੜਾ ਕਿੰਨਾ ਕੁ ਸਮਾਂ ਲੱਗਦਾ ਹੈ, ਕਿੰਨੇ ਕੁ ਸਮੇਂ ਦੇ ਵਿੱਚ ਤੁਸੀਂ ਇਹਨੂੰ ਕਰ ਦਿੰਦੇ ਆ ਮਿਹਨਤ ਕਰਕੇ?
ਇਹ ਦੇਖੋ ਜੀ, 2 ਘੰਟੇ ਹੋ ਗਏ ਇਸ ਨੂੰ ਲੱਗੇ ਹੋਏ ਨੂੰ ਇਸ ਨੂੰ।
ਬਰੀਕੀ ਕੰਮ ਹੈ।
ਬਰੀਕੀ ਕੰਮ ਹੈ ਜੀ, ਹਾਲੀ 1-1.5 ਘੰਟੇ ਦਾ ਕੰਮ ਔਰ ਹੈ ਜੀ ਇਸਕੇ ਅੰਦਰ।
ਜਲਦਬਾਜ਼ੀ ਵਾਲਾ ਕੰਮ?
ਜਲਦਬਾਜ਼ੀ ਵਾਲਾ ਕੰਮ ਨਹੀਂ ਹੈ ਜੀ। ਬੜੇ ਹੀ ਪਿਆਰ ਨਾਲ ਔਜ਼ਾਰ ਚਲਾਣੇ ਪੈਂਦੇ ਆ ਜੀ, ਬਹੁਤ ਮਤਲਬ ਕਿ ਆਰਾਮਦਾਰੀ ਦਾ ਕੰਮ ਹੈ।
ਹੁਣ ਤੱਕ ਕਿੱਥੇ ਕਿੱਥੇ ਜਿਹੜਾ ਤੁਸੀਂ ਇਸ ਕੰਮ ਦੇ ਥਰੂ ਬਿਲਡਿੰਗਾਂ ਜਾਂ ਮੰਦਰ, ਮਸਜਿਦ, ਗੁਰਦੁਆਰੇ ਬਣਾ ਚੁੱਕੇ ਹੈ?
ਆਪਾਂ ਜੀ ਇੱਧਰ ਡਿਸਟ੍ਰਿਕਟ ਸੋਲਨ 'ਚ ਕੁਮਾਰਹੱਟੀ, ਦੀਗਲ 'ਚ ਕਰਕੇ ਆਏ ਆਪਾਂ ਕਈ ਕੰਮ।
ਥੋੜਾ ਸਾਹਮਣੇ।
ਪਹਾੜੀ ਏਰੀਏ 'ਚ ਜ਼ਿਆਦਾ ਕੰਮ ਹੈ ਸਾਡਾ ਜੀ। ਦੀਗਲ, ਰਾਮ ਸ਼ਹਿਰ ਔਰ ਧਰਮਪੁਰ ਸਾਈਡ ਜੀ, ਇੱਧਰ ਆਪਣਾ ਕਾਫੀ ਕੰਮ ਹੈ ਜੀ।
ਅੱਛਾ, ਅੱਗੇ ਨੂੰ ਲੱਗਦਾ ਤੁਹਾਡੇ ਬੱਚੇ ਜਿਹੜਾ ਇਸੀ ਕੰਮ ਦੇ ਵਿੱਚ ਆਉਣਗੇ ਜਾਂ ਫਿਰ ਉਹਨਾਂ ਨੂੰ ਪਸੰਦ ਨਹੀਂ ਹੈ ਅੱਗੇ ਇਹ ਕੰਮ?
ਨਹੀਂ ਜੀ, ਬੱਚਿਆਂ ਦਾ ਹੁਣ ਪੱਕਾ ਨਹੀਂ ਪਤਾ ਜੀ।
ਪੱਕਾ ਨਹੀਂ ਪਤਾ।
ਬੱਚੇ
ਆਉਣੇ ਵਾਲੇ ਸਮੇਂ ਦੇ ਵਿੱਚ ਹੱਥ ਦਾ ਕੰਮ ਬਹੁਤ, ਕਿਉਂਕਿ ਮਸ਼ੀਨਰੀ ਬਹੁਤ ਹੋ ਗਈ ਆ।
ਹਾਂਜੀ, ਬਹੁਤ ਕੰਮ ਘਟ ਜਾਏਗਾ ਜੀ ਹੱਥ ਦਾ ਜੀ। ਮਤਲਬ ਕਿ ਇਸ ਕੰਮ ਨੂੰ ਤਾਂ ਕਰਨਾ ਹੀ ਨਹੀਂ ਚਾਹੁੰਦੇ ਬੱਚੇ ਅੱਜ ਕੱਲ੍ਹ ਕੀ। ਇਸ ਕੰਮ ਨੂੰ ਬੰਦੇ ਸੋਚਦੇ ਆ ਵੀ ਕਿਆ ਕੰਮ ਹੈ ਇਹ ਕੰਮ।
ਵੀ ਸਿੱਖਣੇ ਨੂੰ ਬਹੁਤ ਟਾਈਮ ਲੱਗਿਆ ਹੋਣਾ।
ਹਾਂਜੀ, ਮੈਨੂੰ 8-10 ਸਾਲ ਬਾਪੂ ਕੇ ਸਾਥ ਗੈਲ ਲਗਾਏ ਜੀ।
ਅੱਛਾ।
ਬਾਪੂ ਕੇ ਨਾਲ 8-10 ਸਾਲ ਕੰਮ ਕਰਨੇ ਕੇ ਬਾਅਦ ਫਿਰ ਇੱਥੇ ਤੱਕ ਆਪਾਂ ਪਹੁੰਚੇ ਜੀ। ਆਪਾਂ ਹਾਲੇ ਵੀ ਕਹਿ ਨਹੀਂ ਸਕਦੇ ਵੀ ਅਸੀਂ ਪੂਰੇ ਕਾਰੀਗਰ ਹਾਂ।
ਇਹ ਪ੍ਰੋਪਰ ਨਹੀਂ।
ਹਾਂਜੀ, ਕਿਉਂਕਿ ਜਿਤਨਾ ਜੀ ਕੰਮ ਕਰੋਗੇ ਉਤਨਾ ਹੀ ਨੌਲੇਜ ਵੱਧਦੀ ਜਾਂਦੀ ਹੈ ਜੀ, ਉਤਨਾ ਹੀ ਅੱਗੇ ਦੇ ਅੱਗੇ ਸਿੱਖਣੇ ਨੂੰ ਮਿਲਦਾ ਜੀ।
ਕਿਹੜਾ ਸ਼ਹਿਰ ਹੈ ਤੁਹਾਡਾ, ਪਿੰਡ ਕਿਹੜਾ ਹੈ?
ਮੇਰਾ ਪਿੰਡ ਹੈ ਕੋਨਾ, ਵਿਲੇਜ ਕੋਨਾ, ਡਿਸਟ੍ਰਿਕਟ ਪੰਚਕੂਲਾ ਚ ਪੈਂਦਾ ਜੀ। ਅੱਛਾ। ਕਾਲਕਾ ਤਹਿਸੀਲ ਹੈ ਜੀ।
ਅੱਛਾ, ਸਾਰੀ ਟੀਮ ਉੱਥੇ ਹੀ ਆਉਂਦੀ ਹੈ?
ਹਾਂਜੀ, ਨਹੀਂ, ਹੈਲਪਰ ਕਈ ਵਾਰ ਹਾਂਜੀ, ਕਰ ਲੈਂਦੇ ਆ, ਨਹੀਂ ਆਪਾਂ ਆਪਣੇ ਲੈ ਕੇ ਆਉਂਦੇ ਆ ਜੀ।
ਇੱਧਰ ਉੱਧਰ ਕਰ ਲੈਂਦੇ। ਅੱਛਾ, ਪੈਸਾ ਪੂਸਾ ਹੈਗਾ ਇਸ ਕੰਮ?
ਹੈ ਜੀ ਪੈਸਾ ਜੀ। ਅੱਛਾ। ਬਸ ਦਾਲ ਫੁਲਕਾ ਬਾਬੇ ਨੇ ਚਲਾਇਆ ਵਾ ਜੀ, ਦਾਲ ਫੁਲਕਾ ਚੱਲਦਾ ਹੀ ਹੈ ਜੀ।
ਕੰਮ ਕਰੋਗੇ ਤਾਂ ਪੈਸਾ ਆਊਗਾ ਹੀ।
ਬਿਲਕੁਲ ਜੀ, ਬਿਲਕੁਲ। ਕੰਮ ਮਿਹਨਤ ਕਰੋਗੇ ਤਾਂ ਪੈਸਾ ਤਾਂ ਮਿਲੇਗਾ ਜੀ।
ਠੀਕ ਹੈ, ਠੀਕ ਹੈ।
ਆਪਾਂ ਕੰਮ ਇਹ ਨਾ ਕਰਕੇ ਦੇ ਤਾਂ ਸਾਨੂੰ ਪੈਸਾ ਕਿਸ ਨੇ ਦੇਣਾ ਜੀ?
ਹੈ ਜੀ। ਮੁੱਲਾਂਪੁਰ ਕੰਮ ਕਰਿਆ ਤੁਸੀਂ ਪਿੰਡ ਦੇ ਵਿੱਚ, ਕਸਬੇ ਦੇ ਵਿੱਚ, ਹਾਂਜੀ। ਕਿਸ ਤਰ੍ਹਾਂ ਦਾ ਲੱਗਿਆ ਔਰ ਲੋਕ ਜਾਂ ਹੋਰ ਪਰਿਵਾਰ, ਪ੍ਰਬੰਧਕ ਕਿੱਦਾਂ ਦੇ ਲੱਗੇ?
ਨਹੀਂ, ਬਹੁਤ ਵਧੀਆ ਜੀ।
ਚੰਗੇ ਹੈ?
ਬਹੁਤ ਚੰਗੇ ਬੰਦੇ ਮਿਲੇ ਜੀ, ਬਹੁਤ ਵਧੀਆ ਜੀ, ਕਿਸੇ ਚੀਜ਼ ਕੀ ਕਮੀ ਨਹੀਂ ਆਣੇ ਦੀ। ਠੀਕ ਹੈ ਜੀ, ਪੈਸੇ ਧੇਲੇ ਕੀ ਨਹੀਂ, ਖਾਣੇ ਪੀਣੇ ਮਾ ਨਹੀਂ ਜੀ। ਠੀਕ ਹੈ ਜੀ।
ਵਧੀਆ ਤਰੀਕੇ ਨਾਲ ਮਤਲਬ ਕਿ ਐਪਰੀਸ਼ੀਏਟ ਕਰਦੇ ਅੱਛਾ, ਹੁਣ ਇਸ ਤੋਂ ਬਾਅਦ ਅੱਗੇ ਜਾਣਾ ਹੈ?
ਹਾਂਜੀ, ਵਧੀਆ ਤਰੀਕੇ ਨਾਲ ਜੀ। ਹਾਂਜੀ, ਐਪਰੀਸ਼ੀਏਟ ਕਰਦੇ ਆ ਜੀ। ਹਾਂ, ਅੱਗੇ ਜਾਣਾ ਜੀ।
ਕਿਹੜੇ ਕਿਹੜੇ ਪਿੰਡਾਂ ਵਿੱਚ ਅੱਗੇ ਜਾਣਾ ਕੰਮ?
ਅੱਗੇ ਹੈ ਜੀ, ਇੱਕ ਤੋਂ ਦੋ ਕੰਮ ਦੀਗਲ ਹੈ ਸਾਡੇ ਜੀ। ਫਿਰ ਇੱਕ ਆਪਾਂ ਲੋਕਲ ਹੀ ਹੈ, ਬਰੋਟੀ ਵਾਲਾ ਦੇ ਨਾਲ ਹੀ ਹੈ, ਮੜਾ ਵਾਲਾ, ਉੱਥੇ ਹੈ ਜੀ। ਫਿਰ ਆਪਣੇ ਲੋਕਲ ਪਿੰਡ ਹੈ ਜੀ, ਜੋਲੂਵਾਲ ਪਿੰਡ ਪੈ ਗਿਆ ਜਿੱਦਾਂ, ਉੱਥੇ ਵੀ ਹੈ ਇੱਕ।
ਕਿਹੜੇ ਕਿਹੜੇ ਇੰਸਟਰੂਮੈਂਟ ਹੁੰਦੇ ਆ ਤੁਹਾਡੇ ਪਾਸ ਜਿਹਦੇ ਨਾਲ ਕੰਮ ਕਰਦੇ ਤੁਸੀਂ?
ਬਾਈ, ਇਹ ਸਭ ਤੋਂ ਛੋਟਾ ਇੰਸਟਰੂਮੈਂਟ ਹੈ ਜੀ, ਚਾਕੂ ਹੈ, ਬਾਕੀ ਤਾਂ ਔਜ਼ਾਰ ਉਹੀ ਹੁੰਦੇ ਆ ਜੋ ਆਮ ਮਿਸਤਰੀ ਯੂਜ਼ ਕਰਦੇ ਜੀ।
ਮਤਲਬ ਇਹ ਚੀਜ਼ ਗੈਲ ਤੁਸੀਂ ਸਾਰਾ ਮੰਦਿਰ ਬਣਾ ਦਿੰਦੇ ਆ?
ਹਾਂਜੀ।
ਅੱਛਾ, ਕਿਆ ਕਹਿੰਦੇ ਇਹਨੂੰ, ਕਾਂਡੀ?
ਭਾਈ, ਮਝੋਲਾ ਕਹਿੰਦੇ ਆ ਇਸ ਨੂੰ।
ਅੱਛਾ।
ਹਾਂਜੀ।
ਠੀਕ ਹੈ, ਦੋ ਤਿੰਨ ਇੰਸਟਰੂਮੈਂਟ ਗੈਲ ਤੁਸੀਂ ਸਾਰਾ ਔਜ਼ਾਰ
ਹਾਂਜੀ, ਹਾਂਜੀ। ਬਰੀਕੀ ਕੰਮ ਜੋ ਵੀ ਹੋਏਗਾ, ਇਹਨਾਂ ਦੇ ਨਾਲ ਹੀ ਹੋਏਗਾ ਜੀ।
ਠੀਕ ਹੈ।
ਹਾਂਜੀ।
ਸੋ ਬਹੁਤ ਬੜੀ ਗੱਲ ਹੈ ਜੀ, ਦੇਖੋ ਕਿ ਜਿਹੜੀ ਇਹਨਾਂ ਦੇ ਵੱਲੋਂ ਮਿਹਨਤ ਕੀਤੀ ਜਾਂਦੀ ਹੈ, ਕਿਉਂਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੱਥ ਦੇ ਕੰਮ ਕਰਨ ਵਾਲੇ ਨੌਜਵਾਨ ਹੈ, ਬਹੁਤ ਘੱਟ ਇੰਟਰਸਟ ਲੈਂਦੇ ਹੈ। ਮਸ਼ੀਨਰੀ ਯੁੱਗ ਹੈ ਤੇ ਮਸ਼ੀਨਾਂ ਦੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਹੋ ਰਿਹਾ ਹੈ। ਪਰ ਜਿਹੜੇ ਇਹ ਕੰਮ ਹੈ, ਹੱਥ ਦੇ ਨਾਲ ਹੁੰਦੇ ਸੀ, ਪੁਰਾਣੇ ਬਜ਼ੁਰਗਾਂ ਤੋਂ ਇਹਨਾਂ ਦੇ ਵੱਲੋਂ ਜਿਹੜੇ ਸਿੱਖਿਆ ਗਿਆ ਹੈ, ਪਰ ਹੁਣ ਹੌਲੀ ਹੌਲੀ ਇੱਦਾਂ ਦੇ ਜਿਹੜੇ ਕੰਮ ਵੀ ਲੁਪਤ ਹੋ ਰਹੇ ਹੈ, ਕਿਉਂਕਿ ਇਲਾਕੇ ਦੇ ਵਿੱਚ ਜਿਹੜੇ ਨੇੜੇ ਤੇੜੇ ਬੰਦੇ ਹੈ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜਿਹੜੇ ਬਾਹਰ ਤੋਂ ਲੋਕ ਬੁਲਾਣੇ ਪੈਂਦੇ ਆ ਇਸ ਕੰਮ ਦੇ ਲਈ। ਪਰ ਜਿਹੜੇ ਨੌਜਵਾਨ ਹੈ ਇਸ ਕੰਮਾਂ ਦੇ ਵਿੱਚ, ਜਿਹੜੇ ਹੱਥ ਦੇ ਕੰਮ ਕਰਨ ਵਾਲੇ, ਉਹਨਾਂ ਵੱਲ ਕੋਈ ਧਿਆਨ ਨਹੀਂ ਹੈ, ਨਾ ਇੰਟਰਸਟ ਹੈ। ਸੋ ਤੁਹਾਨੂੰ ਇਹਨਾਂ ਦਾ ਕੰਮ ਕਿਸ ਤਰ੍ਹਾਂ ਲੱਗਿਆ ਏ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਪਿੰਡਾਂ ਦੇ ਵਿੱਚ, ਮੰਦਰਾਂ ਗੁਰਦੁਆਰਿਆਂ ਦੇ ਵਿੱਚ ਇਹਨਾਂ ਦੁਆਰਾ ਹੀ ਜਿਹੜਾ ਇਹ ਕੰਮ ਕੀਤਾ ਜਾਂਦਾ ਹੈ। ਅਸੀਂ ਮੰਦਰ ਗੁਰਦੁਆਰੇ ਵੇਖਦੇ ਹਾਂ, ਪਰ ਜਿਹੜੇ ਉਹਨਾਂ ਪਿੱਛੇ ਮਿਹਨਤ ਕੀਤੀ ਹੁੰਦੀ ਹੈ, ਉਸ ਕੰਮ ਪਿੱਛੇ ਮਿਹਨਤ ਕੀਤੀ ਹੁੰਦੀ ਹੈ, ਉਹਨਾਂ ਨੂੰ ਅਸੀਂ ਕਦੇ ਨਹੀਂ ਦੇਖਦੇ ਹੈ। ਸੋ ਅੱਜ ਤੁਹਾਡੀ ਗੱਲਬਾਤ ਵੀ ਕਰਾਈ ਹੈ ਬਾਈ ਦੇ ਗੈਲ, ਸੀਤਾਰਾਮ ਬਾਈ ਦਾ ਨਾਮ ਹੈ। ਸੋ ਪੰਚਕੂਲਾ ਸਾਈਡ ਤੇ ਜਿਹੜੇ ਇਹ ਰਹਿਣੇ ਵਾਲੇ ਹੈ। ਸੋ ਤੁਹਾਨੂੰ ਇਹਨਾਂ ਦਾ ਕੰਮ ਕਿਸ ਤਰ੍ਹਾਂ ਲੱਗਿਆ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਨਾਲ ਦੀ ਨਾਲ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ ਤਾਂ ਕਿ ਹੋਰ ਅਪਡੇਟਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਇੱਕ ਵਾਰੀ ਨੰਬਰ ਦੱਸ ਦਿਓ ਆਪਣਾ ਜੀ।
ਆਪਣਾ ਨੰਬਰ ਹੈ ਜੀ 93064 58917 ਜੀ।
ਠੀਕ ਹੈ।
ਹਾਂਜੀ।
ਸੋ ਕੋਈ ਵੀ ਜੇਕਰ ਕਿਸੇ ਤਰ੍ਹਾਂ ਦਾ ਵੀ ਮੰਦਿਰ ਦਾ, ਗੁਰਦੁਆਰੇ ਦਾ, ਮਸਜਿਦ ਦਾ ਕੰਮ ਕਰਵਾਉਣਾ ਚਾਹੁੰਦਾ ਹੈ ਤਾਂ ਬਾਈ ਦੇ ਨਾਲ ਕੰਟੈਕਟ ਕਰ ਸਕਦਾ ਹੈ। ਧੰਨਵਾਦ।